ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 10:15। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਮੈਂ 7 ਦਿਨ ਇਹ ਪਾਠ ਕੀਤਾ। 7 ਦਿਨਾਂ ਦੇ ਵਿੱਚ ਹੀ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਮੇਰੀ ਅਰਦਾਸ ਪ੍ਰਵਾਨ ਹੋ ਗਈ। ਬਹੁਤ ਵੱਡਾ ਸੰਕਟ ਸਾਡੇ ਪਰਿਵਾਰ ਤੇ ਆਇਆ ਸੀ, ਜਿਹੜਾ ਗੁਰੂ ਸਾਹਿਬ ਦੀ ਕਿਰਪਾ ਸਦਕਾ ਕੱਟਿਆ ਗਿਆ। ਸੋ ਜੇ ਤੁਹਾਨੂੰ ਵੀ ਯਕੀਨ ਨਹੀਂ ਹੈਗਾ ਤਾਂ ਤੁਸੀਂ ਵੀ ਇਸੇ ਤਰੀਕੇ ਨਾਲ ਜਿਵੇਂ ਮੈਂ ਦੱਸੂੰਗੀ ਉਸੇ ਤਰੀਕੇ ਨਾਲ ਇਹ ਪਾਠ ਜ਼ਰੂਰ ਕਰਕੇ ਦੇਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਤੇ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਇੱਕ ਚੀਜ਼, ਇੱਕ ਗੱਲ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਜਿਨ੍ਹਾਂ ਦੇ ਲਈ ਮੈਂ ਅਰਦਾਸ ਕੀਤੀ ਸੀ ਨਾ, ਜਿਨ੍ਹਾਂ ਵਾਸਤੇ ਮੈਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕੀਤੀ ਸੀ, ਜਿਹੜੇ ਮੇਰੇ ਨਾਲ ਪੁਰਾਣੇ ਚੈਨਲ ਤੋਂ ਜੁੜੇ ਹੋਏ ਨੇ ਜਾਂ ਪਿੰਡ ਦੇ ਜਾਂ ਰਿਸ਼ਤੇਦਾਰ ਵੀ ਕਈ ਇਸ ਚੈਨਲ ਤੇ ਵੀ ਜੁੜੇ ਹੋਏ ਨੇ, ਤਾਂ ਉਹਨਾਂ ਨੂੰ ਪਤਾ ਹੀ ਹੈ ਵੀ ਸਾਡਾ ਕੁਝ ਉਹਨਾਂ ਨਾਲ ਖੱਟ-ਪਿੱਟ ਚੱਲ ਰਹੀ ਸੀ ਜ਼ਮੀਨ ਨੂੰ ਲੈ ਕੇ, ਠੀਕ ਹੈ ਜੀ। ਸੋ ਕਈ ਵਾਰੀ ਹੁੰਦਾ ਨਾ, ਜਦੋਂ ਮੈਂ ਹੁਣ ਅੱਗੇ ਵੀਡੀਓ ਸ਼ੇਅਰ ਕਰੂੰਗੀ ਉਹ ਸੋਚਣਗੇ ਵੀ ਅੱਛਾ ਇਹਨਾਂ ਦਾ ਤਾਂ ਪਹਿਲਾਂ ਗੁੱਸੇ ਸੀ, ਇੱਕ ਦੂਜੇ ਨਾਲ ਬੋਲਦੇ ਨਹੀਂ ਸੀ ਤੇ ਹੁਣ ਅੱਜ ਅਚਾਨਕ ਉਹਨਾਂ ਵਾਸਤੇ ਅਰਦਾਸ ਵੀ ਕੀਤੀ। ਤਾਂ ਦੇਖੋ ਜੀ, gurbani ਜਿਹੜੀ ਆ ਨਾ, ਇਹ ਸਾਨੂੰ ਨਾ ਸਿਰਫ ਦੁੱਖਾਂ ਤੋਂ ਦੂਰ ਕਰਦੀ ਆ, ਇਹ ਆਪਾਂ ਨੂੰ ਇਹਨਾਂ ਵਿਕਾਰਾਂ, ਇਹਨਾਂ ਚੀਜ਼ਾਂ ਤੋਂ ਵੀ ਦੂਰ ਕਰਦੀ ਆ। ਸੋ ਮੈਂ ਸਭ ਤੋਂ ਵੱਡੀ ਜਿਹੜੀ ਮੇਰੇ ਲਈ ਖੁਸ਼ੀ ਦੀ ਗੱਲ ਹੈ ਉਹ ਇਹ ਹੈ, ਪਰਮਾਤਮਾ ਨੇ ਜਿਸ ਚੀਜ਼ ਤੇ ਜਿਸ ਰਸਤੇ ਤੇ ਮੈਨੂੰ ਚੱਲਣ ਲਈ ਕਿਹਾ, ਮੈਂ ਕੋਸ਼ਿਸ਼ ਪੂਰੀ ਕੀਤੀ ਉਸ ਰਸਤੇ ਤੇ ਚੱਲਣ ਲਈ ਤੇ ਪਰਮਾਤਮਾ ਨੇ ਕਿਰਪਾ ਵੀ ਜ਼ਰੂਰ ਕੀਤੀ। ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਵਚਨ ਨੇ ਕਿ ਜਿਹੜਾ ਤੇਰਾ ਚੰਗਾ ਕਰਦਾ ਉਹਦਾ ਤਾਂ ਤੂੰ ਚੰਗਾ ਕਰਨਾ ਹੀ ਹੈ, ਪਰ ਜੋ ਤੇਰਾ ਕਦੇ ਮਾੜਾ ਵੀ ਕਰ ਦਵੇ ਨਾ ਤਾਂ ਉਹਦਾ ਵੀ ਹਮੇਸ਼ਾ ਚੰਗਾ ਕਰਨਾ ਹੈ, ਉਹਦੇ ਵੀ ਭਲੇ ਦੇ ਲਈ ਤੂੰ ਅਰਦਾਸ ਕਰਨੀ ਹੈ। ਕਿਉਂਕਿ ਜਦੋਂ ਆਪਾਂ ਇਦਾਂ ਦੀ ਚੀਜ਼ ਕਰਨੀ ਸ਼ੁਰੂ ਕਰ ਦਿੰਦੇ ਨਾ, ਇਸ ਰਸਤੇ ਤੇ ਚੱਲਣਾ ਸ਼ੁਰੂ ਕਰ ਦਿੰਦੇ ਹਾਂ ਜਾਂ ਇਸ ਲੈਵਲ ਤੇ ਪਹੁੰਚ ਜਾਂਦੇ ਹਾਂ, ਤਾਂ ਫਿਰ ਇਹ ਇੱਕ ਨਿਸ਼ਾਨੀ ਹੁੰਦੀ ਆ ਵੀ ਗੁਰੂ ਸਾਹਿਬ ਨੇ ਸਾਡੇ ਤੇ ਬਹੁਤ ਵੱਡੀ ਕਿਰਪਾ ਕਰਨੀ ਸ਼ੁਰੂ ਕਰ ਦਿੱਤੀ ਆ। ਦੇਖੋ, ਜੋ ਹੁੰਦਾ ਨਾ, ਕਈ ਵਾਰੀ ਸਾਨੂੰ ਕੁਝ ਫੈਸਲੇ ਲੈਣੇ ਪੈਂਦੇ ਆ, ਕੁਝ ਗੱਲਾਂ ਸਾਨੂੰ ਡਿਸੀਜਨ ਲੈਣੇ ਪੈਂਦੇ ਨੇ, ਕਿਉਂਕਿ ਜਿੱਥੇ ਅਸੀਂ ਇੱਕ ਮਾਂ-ਬਾਪ ਦੇ ਬੱਚੇ ਹੁੰਦੇ ਆ, ਉੱਥੇ ਅਸੀਂ ਕਿਸੇ ਬੱਚੇ ਦੇ ਵੀ ਮਾਂ-ਬਾਪ ਹੁੰਦੇ ਆ। ਜੇ ਸਾਡੀ ਉੱਧਰ ਕੁਝ ਜ਼ਿੰਮੇਵਾਰੀਆਂ ਬਣਦੀਆਂ ਤਾਂ ਸਾਡੀਆਂ ਆਪਣੇ ਬੱਚਿਆਂ ਦੇ ਪ੍ਰਤੀ ਵੀ ਜ਼ਿੰਮੇਵਾਰੀਆਂ ਬਣਦੀਆਂ। ਤੇ ਸਾਨੂੰ ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਵੀ ਹੱਕ ਸੱਚ ਦੀ ਜਿਹੜੀ ਲੜਾਈ ਆ ਉਹ ਹਮੇਸ਼ਾ ਲੜਨੀ ਸਿਖਾਈ ਆ।
ਤੇ ਪਰ ਨਾਲ ਨਾਲ ਸਾਨੂੰ ਇਨਸਾਨੀਅਤ ਵੀ ਭੁੱਲਣੀ ਨਹੀਂ ਚਾਹੀਦੀ। ਇਹ ਵੀ ਗੁਰੂ ਸਾਹਿਬ ਜੀ ਨੇ ਹਮੇਸ਼ਾ ਸਾਨੂੰ ਸਿਖਾਇਆ। ਦੇਖੋ ਕਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਦੋਂ ਜੰਗ ਦੇ ਵਿੱਚ ਲੜ ਰਹੇ ਸੀ, ਕਿਵੇਂ ਇੱਕ ਗੁਰਸਿੱਖ ਨੇ ਨਾ ਸਿਰਫ ਸਿੱਖਾਂ ਨੂੰ ਜਲ ਛਕਾਇਆ ਸੀ, ਬਲਕਿ ਜਿਹੜੇ ਮੁਸਲਮਾਨ ਸੀ ਉਹਨਾਂ ਨੂੰ ਵੀ ਜਲ ਛਕਾਇਆ ਸੀ। ਜਦੋਂ ਕੁਝ ਸਿੱਖਾਂ ਨੇ ਸਵਾਲ ਕੀਤਾ ਕਿ ਮਹਾਰਾਜ ਜੀ, ਅਸੀਂ ਤਾਂ ਇਹਨਾਂ ਨਾਲ ਲੜਾਈ ਲੜ ਰਹੇ ਹਾਂ, ਇਹਨਾਂ ਨੂੰ ਵੀ ਉਹ ਕਰਦੇ ਹਾਂ, ਜ਼ਖਮ ਦਿੰਦੇ ਹਾਂ ਜਾਂ ਇਹਨਾਂ ਨੂੰ ਹਰਾਉਂਦੇ ਹਾਂ, ਪਰ ਇਹ ਪਾਣੀ ਉਹਨਾਂ ਨੂੰ ਪਿਆ ਦਿੰਦਾ ਤੇ ਉਹ ਫੇਰ ਸਾਡੇ ਨਾਲ ਲੜਨ ਵਾਸਤੇ ਖੜੇ ਹੋ ਜਾਂਦੇ ਨੇ, ਵੀ ਇਹ ਤਾਂ ਗਲਤ ਕਰ ਰਿਹਾ। ਤਾਂ ਉਸ ਸੇਵਕ ਨੇ ਮਹਾਰਾਜ ਜੀ ਨੂੰ ਕਿਹਾ, ਮਹਾਰਾਜ ਜੀ ਤੁਸੀਂ ਕਿਹਾ ਵੀ ਜੋ ਜੋ ਵੀ ਫੱਟੜ ਹੋਣਗੇ ਉਹਨਾਂ ਸਾਰੇ ਲੋਕਾਂ ਨੂੰ ਤੂੰ ਜਲ ਛਕਾਉਣਾ ਹੈ ਮਹਾਰਾਜ ਜੀ, ਤੇ ਤੁਸੀਂ ਮੈਨੂੰ ਤਾਂ ਸਾਰਿਆਂ ਦੇ ਵਿੱਚੋਂ ਤੁਹਾਡਾ ਹੀ ਰੂਪ ਨਜ਼ਰ ਆਉਂਦਾ, ਤੇ ਮੈਂ ਤਾਂ ਵੀ ਇਹੀ ਸੋਚ ਕੇ ਜਲ ਛਕਾਉਂਦਾ ਰਿਹਾ, ਮੈਨੂੰ ਸਮਝ ਹੀ ਨਹੀਂ ਆ ਰਿਹਾ ਵੀ ਮੈਂ ਕਿ ਮਤਲਬ ਕਿ ਆਪਾਂ ਫਰਕ ਨਹੀਂ ਕਰ ਪਾ ਰਹੇ ਵੀ ਮੈਂ ਇਹਨੂੰ ਛਕਾਉਣਾ ਤੇ ਇਹਨੂੰ ਨਹੀਂ ਛਕਾਉਣਾ, ਤੁਹਾਡਾ ਹੁਕਮ ਮੇਰੇ ਲਈ ਸਿਰ ਮੱਥੇ ਸੀ। ਤਾਂ ਫਿਰ ਗੁਰੂ ਸਾਹਿਬ ਜੀ ਨੇ ਕਿਹਾ ਵੀ ਤੂੰ ਚਿੰਤਾ ਨਾ ਕਰ, ਤੂੰ ਸਭ ਨੂੰ ਛਕਾਉਂਦਾ ਰਹਿ। ਦੇਖੋ ਉਹਨੇ ਫਿਰ ਆਪਣੇ ਦੁਸ਼ਮਣਾਂ ਨੂੰ ਵੀ ਜਲ ਛਕਾਇਆ। ਤੇ ਇਹੀ ਤਾਂ ਸਾਨੂੰ gurbani ਸਿਖਾਉਂਦੀ ਆ। ਸੋ ਇਸੇ ਤਰੀਕੇ ਨਾਲ ਸਾਡੇ ਪਰਿਵਾਰ ਤੇ ਇੱਕ ਬਹੁਤ ਵੱਡਾ ਸੰਕਟ ਆਇਆ ਤੇ ਮੇਰਾ ਜਿਹੜਾ ਸਹੁਰਾ ਸੀ ਜੀ, ਉਹਨਾਂ ਦਾ ਬੀਪੀ ਬਹੁਤ ਜ਼ਿਆਦਾ ਹਾਈ ਹੋਣ ਕਰਕੇ ਮਤਲਬ ਪ੍ਰੋਬਲਮ ਆ ਗਈ ਤੇ ਇੱਥੋਂ ਜਾਣੀ ਰੈਫਰ ਕਰ ਦਿੱਤਾ ਗਿਆ ਉਹਨਾਂ ਨੂੰ ਡੀਐਮਸੀ ਦੇ ਵਿੱਚ। ਮੇਰੇ ਹਸਬੈਂਡ ਦਾ ਫੋਨ ਆਉਂਦਾ, ਮੈਂ ਮੇਨ ਮੇਨ ਗੱਲ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਆਪਣੀ ਵੀਡੀਓ ਬਹੁਤ ਵੱਡੀ ਹੋ ਜੂਗੀ। ਤਾਂ ਮੇਰੇ ਹਸਬੈਂਡ ਦਾ ਫੋਨ ਆਉਂਦਾ, ਇਹ ਵੀ ਬਹੁਤ ਰੋ ਰਹੇ ਸੀ ਤੇ ਇਹਨਾਂ ਦਾ ਛੋਟਾ ਭਰਾ ਮੇਰਾ ਦਿਓਰ, ਉਹ ਵੀ ਬਹੁਤ ਰੋ ਰਿਹਾ ਸੀ। ਦੇਖੋ ਮਾਂ-ਬਾਪ ਹਨਾ, ਚਾਹੇ ਜੋ ਵੀ ਹੋ ਜਾਏ, ਕਿੰਨਾ ਵੀ ਆਪਣਾ ਗੁੱਸਾ ਗਿੱਲਾ ਹੋਵੇ, ਮਾਂ-ਬਾਪ ਮਾਂ-ਬਾਪ ਹੀ ਹੁੰਦੇ ਆ। ਤੇ ਬਾਕੀ ਮੈਂ ਇਸ ਚੀਜ਼ ਨੂੰ ਸਮਝ ਸਕਦੀ ਹਾਂ ਕਿਉਂਕਿ ਮੈਂ 6 ਸਾਲ ਦੀ ਸੀ ਜਦੋਂ ਮੇਰੇ ਪਿਓ ਦੀ ਡੈਥ ਹੋ ਗਈ ਸੀ, ਕਿਵੇਂ ਉਹਨਾਂ ਤੋਂ ਬਿਨਾਂ ਅਸੀਂ ਜ਼ਿੰਦਗੀ ਕੱਟੀ ਹੈ ਜਾਂ ਹਰ ਜਗ੍ਹਾ ਉਹਨਾਂ ਦੀ ਕਮੀ ਮਹਿਸੂਸ ਹੋਈ ਹੈ, ਉਸ ਚੀਜ਼ ਨੂੰ ਮੈਂ ਸਮਝ ਸਕਦੀ ਹਾਂ। ਸੋ ਇਹਨਾਂ ਦਾ ਫੋਨ ਆਉਂਦਾ ਤੇ ਮਨ ਵਿੱਚ ਚਿੰਤਾ ਵੀ ਸੀ ਵੀ ਇੱਕ ਟੈਨਸ਼ਨ ਵਾਲੀ ਗੱਲ ਨਾ ਹੋਵੇ, ਸਭ ਠੀਕ ਹੋ ਜਾਵੇ। ਤਾਂ ਇਹਨਾਂ ਨੇ ਮੈਨੂੰ ਫੋਨ ਕੀਤਾ ਰਾਤ ਦੇ ਮੰਨ ਲਓ ਵੀ 10 ਕੁ ਵਜੇ ਦਾ ਟਾਈਮ ਸੀ, ਕਹਿੰਦੇ ਵੀ ਹਰਪ੍ਰੀਤ ਵੀ ਆਪਰੇਸ਼ਨ ਦੇ ਲਈ ਅੰਦਰ ਲੈ ਗਏ, ਤੂੰ ਨਾ ਪਾਠ ਕਰ, ਠੀਕ ਹੈ। ਇਹਨਾਂ ਨੇ ਕਾਫੀ ਵਾਰ ਮੇਰੇ ਕੋਲੋਂ ਸਾਖੀਆਂ ਸੁਣੀਆਂ ਹੋਈਆਂ ਸੀ ਜਿਨ੍ਹਾਂ ਦੇ ਵਿੱਚ ਗੁਰੂ ਸਾਹਿਬ ਨੇ ਵੱਡੇ ਵੱਡੇ ਸੰਕਟ ਕੱਟੇ। ਤਾਂ ਪਹਿਲਾਂ ਮੇਰੇ ਵੀ ਦਿਮਾਗ 'ਚ ਨਹੀਂ ਆ ਰਿਹਾ ਸੀ ਕਿਉਂਕਿ ਦਿਮਾਗ ਟੈਨਸ਼ਨ ਦੇ ਵਿੱਚ ਲੱਗਿਆ ਹੋਇਆ ਸੀ। ਫਿਰ ਮੈਨੂੰ ਵੀ ਲੱਗਿਆ ਵੀ ਗੱਲ ਸਹੀ ਆ। ਤਾਂ ਮੈਂ ਕੀ ਕੀਤਾ ਨਾ, ਮੈਂ ਆਖਿਆ ਵੀ ਚਲੋ ਠੀਕ ਆ। ਤੇ ਉਸ ਦਿਨ ਤੋਂ ਬਾਅਦ ਯਾਨੀ ਮੈਂ ਇਹ ਠਾਣ ਲਿਆ, ਦੇਖੋ ਜਿਹੜਾ ਆਪਾਂ ਆਪਣਾ ਨਿਤਨੇਮ ਹੁੰਦਾ ਉਹ ਤਾਂ ਆਪਾਂ ਕਰਦੇ ਰਹਿਣਾ ਚਾਹੀਦਾ, ਲੇਕਿਨ ਜਦੋਂ ਆਪਾਂ ਕਿਸੇ ਅਰਦਾਸ ਦੀ ਪੂਰਤੀ ਵਾਸਤੇ ਜਾਂ ਕਿਸੇ ਮਨੋਕਾਮਨਾ ਦੀ ਪੂਰਤੀ ਵਾਸਤੇ ਪਾਠ ਕਰਦੇ ਆ ਨਾ, ਤਾਂ ਥੋੜਾ ਜਿਹਾ ਆਪਾਂ ਨਿਤਨੇਮ ਨੂੰ ਆਪਣੇ ਵਧਾ ਦਿੰਦੇ ਆ, ਕੋਈ ਐਕਸਟਰਾ ਬਾਣੀ ਆਪਾਂ ਜਪਣੀ ਸ਼ੁਰੂ ਕਰ ਦਿੰਦੇ ਆ। ਤਾਂ ਦੇਖੋ ਜੀ ਉਸ ਤੋਂ ਬਾਅਦ ਮੈਂ ਕੀ ਕੀਤਾ, ਜਿਹੜਾ ਦੇਖੋ ਹਰ ਰੋਜ਼ ਬਾਣੀ ਜਪਦੇ ਸੀ ਉਹ ਤਾਂ ਜਪ ਹੀ ਰਹੇ ਸੀ। ਤਾਂ ਮੈਂ ਸੁਣਿਆ ਸੀ ਕਾਫੀ ਵਾਰ ਤੇ ਮੈਂ ਇੱਕ ਦੋ ਵਾਰ ਇਹ ਚੀਜ਼ ਕਰਕੇ ਵੀ ਦੇਖੀ ਸੀ, ਬ੍ਰਹਮ ਕਵਚ ਦਾ ਪਾਠ ਕਰਕੇ ਵੀ ਦੇਖਿਆ ਸੀ, ਇੱਕ ਅਲੱਗ ਤਰ੍ਹਾਂ ਦੀ ਐਨਰਜੀ, ਇੱਕ ਅਲੱਗ ਤਰ੍ਹਾਂ ਦਾ ਅਹਿਸਾਸ ਪੈਦਾ ਹੁੰਦਾ ਆਪਾਂ ਨੂੰ ਆਪਣੇ ਅੰਦਰ।
ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਨੇ ਵੀ ਵੱਡੇ ਤੋਂ ਵੱਡਾ ਰੋਗ ਖਤਮ ਹੋ ਜਾਂਦਾ ਅਗਰ ਪੂਰੀ ਸ਼ਰਧਾ ਭਾਵਨਾ ਦੇ ਨਾਲ ਇਸ ਬਾਣੀ ਨੂੰ ਜਪਿਆ ਜਾਵੇ। ਤਾਂ ਜੀ ਬ੍ਰਹਮ ਕਵਚ ਦਾ ਪਾਠ ਚਲੋ ਕਰਨਾ ਸ਼ੁਰੂ ਕੀਤਾ। ਟੈਨਸ਼ਨ ਸੀਗੀ ਕਿ ਇੱਕ ਆਪਰੇਸ਼ਨ ਤਾਂ ਹੋ ਗਿਆ ਸੀ, ਉਸ ਤੋਂ ਬਾਅਦ ਵੀ ਥੋੜਾ ਡਰ ਬਣਿਆ ਹੋਇਆ ਸੀ। ਲੇਕਿਨ ਇੱਕ ਚੀਜ਼ ਦੇਖੋ ਵੀ ਮੈਨੂੰ ਵਿਸ਼ਵਾਸ ਅੰਦਰੋਂ ਇੰਨਾ ਸੀਗਾ ਤੇ ਮੇਰੇ ਮੂੰਹ ਦੇ ਵਿੱਚੋਂ ਇੱਕ ਵਾਰੀ ਵੀ ਇਹ ਨਹੀਂ ਨਿਕਲਿਆ ਵੀ ਇਦਾਂ ਹੋ ਜਾਊਗਾ। ਕੋਈ ਵੀ ਮੈਨੂੰ ਆ ਕੇ ਗੱਲ ਕਰਦਾ, ਮੈਂ ਕਹਿਣਾ ਚਿੰਤਾ ਨਾ ਕਰੋ, ਸਭ ਠੀਕ ਆ, ਸਭ ਠੀਕ ਹੋ ਜਾਊਗਾ। ਮਤਲਬ ਦੇਖੋ, ਜਦੋਂ ਤੁਸੀਂ ਵਿਸ਼ਵਾਸ ਗੁਰੂ ਸਾਹਿਬ ਤੇ ਬਣਾ ਕੇ ਹਨਾ, ਕੋਈ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿੰਦੇ ਹੋ ਨਾ ਵੀ ਹਾਂ ਪਰਮਾਤਮਾ ਹੈਗਾ, ਸਭ ਠੀਕ ਹੋਵੇਗਾ, ਤਾਂ ਮੈਂ ਖੁਦ ਵੀ ਹੈਰਾਨ ਆ, ਮੇਰੇ ਦਿਲ ਤੋਂ ਵੀ ਇੱਕ ਵਾਰੀ ਵੀ ਮੈਨੂੰ ਮਹਿਸੂਸ ਨਹੀਂ ਹੋਇਆ ਇਹ। ਹਾਲਾਂਕਿ ਮੈਨੂੰ ਫੋਨ ਤੇ ਕਹੀ ਗਏ ਨੇ ਵੀ ਡਾਕਟਰ ਇੱਦਾਂ ਕਹਿ ਰਿਹਾ, ਇੱਦਾਂ ਕਹਿ ਰਿਹਾ, ਪਰ ਮੈਂ ਫਿਰ ਵੀ ਇਹਨਾਂ ਨੂੰ ਕਹੀ ਵੀ ਚਿੰਤਾ ਨਾ ਕਰੋ, ਸਭ ਠੀਕ ਆ, ਸਭ ਠੀਕ ਹੋਊ, ਬਸ ਗਲਤ ਨਹੀਂ ਸੋਚਣਾ। ਮੈਂ ਮੇਰੇ ਦਿਓਰ ਨੂੰ ਵੀ ਇਹੀ ਫੋਨ ਤੇ ਉਹਨੂੰ ਵੀ ਸਮਝਾਇਆ, ਹਾਲਾਂਕਿ ਸਾਡੇ ਗੁੱਸੇ ਗਿੱਲੇ ਸੀ, ਪਰ ਫਿਰ ਵੀ ਮੈਂ ਉਹਨੂੰ ਸਮਝਾਇਆ, ਮੈਂ ਕਿਹਾ ਵੀ ਨਹੀਂ, ਮਨ ਦੇ ਵਿੱਚ ਨੈਗੇਟਿਵ ਸੋਚ ਨਹੀਂ ਲੈ ਕੇ ਆਉਣੀ ਵੀ ਐਂ ਹੋ ਜੂ, ਐਂ ਹੋ ਜੂ, ਵੀ ਐਂ ਚੰਗਾ ਸੋਚਣਾ, ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਜੀ ਨੂੰ ਧਿਆਉਣਾ, ਗੁਰੂ ਸਾਹਿਬ ਜੀ ਨੂੰ ਧਿਆਉਣਾ, ਸਭ ਠੀਕ ਹੋਊਗਾ, ਸਭ ਚਿੰਤਾ ਮੁਕਤ ਹੋ ਜਾਊਗਾ। ਚਲੋ ਜੀ, ਉਸ ਤੋਂ ਬਾਅਦ ਇਹ ਕਹਿੰਦੇ ਚਲੋ ਆਪਰੇਸ਼ਨ ਪਹਿਲਾਂ ਕਾਮਯਾਬ ਹੋ ਗਿਆ, ਕੁਝ ਦਿਨ ਨਿਕਲੇ ਤੇ ਚਲੋ ਥੋੜਾ ਥੋੜਾ ਨਾ ਚਾਂਸਸ ਮਤਲਬ ਕਿ ਦੂਸਰਾ ਜਿਹੜਾ ਆਪਰੇਸ਼ਨ ਦੱਸਿਆ ਸੀ ਉਹਦੇ ਘਟਣੇ ਸ਼ੁਰੂ ਹੋ ਗਏ। ਚਿੰਤਾ ਇਹ ਸੀ ਵੀ ਦੂਸਰਾ ਆਪਰੇਸ਼ਨ ਨਾ ਹੋਵੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਦਿਮਾਗ ਦੇ ਆਪਰੇਸ਼ਨ ਹੋਣੇ, ਇਹਦੇ ਨਾਲ ਵੀ ਬਹੁਤ ਅਸਰ ਪੈਂਦਾ ਸਾਡੇ ਮਾਈਂਡ ਤੇ। ਤਾਂ ਇਹ ਮੈਨੂੰ ਕਹਿੰਦੇ ਵੀ ਇੰਨੇ ਚਾਂਸ ਆ, ਇੰਨੇ ਚਾਂਸ ਆ। ਪਹਿਲਾਂ ਤਾਂ 50% ਚਾਂਸ ਦੱਸ ਰਹੇ, ਫਿਰ ਹੌਲੀ ਹੌਲੀ ਉਹ ਚਾਂਸ ਘਟਣੇ ਸ਼ੁਰੂ। ਮੈਂ ਇਹਨਾਂ ਨੂੰ ਇਹੀ ਕਹੀ ਗਈ ਵੀ ਠੀਕ ਹੋਊ, ਸਭ ਠੀਕ ਹੋਊ, ਚਿੰਤਾ ਨਾ ਕਰੋ। ਤੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦੇ ਰਹੇ ਤੇ ਪਰਮਾਤਮਾ ਨੇ ਉਹ ਅਰਦਾਸ ਪ੍ਰਵਾਨ ਕੀਤੀ। ਅੱਠਵੇਂ ਕੁ ਦਿਨ ਜਾ ਕੇ ਮਤਲਬ ਇਹਨਾਂ ਨੇ ਕਿਹਾ ਵੀ 10% ਚਾਂਸ ਦੱਸ ਰਹੇ ਨੇ, ਬਾਕੀ 90% ਚਾਂਸ ਜਿਹੜੇ ਆ ਉਹ ਕਹਿਤਾ ਉਹਨਾਂ ਨੇ ਵੀ ਨਹੀਂ ਲੋੜ ਹੈਗੀ ਆਪਰੇਸ਼ਨ ਦੀ। ਤੇ ਜੀ ਉਸ ਤੋਂ ਬਾਅਦ ਫਿਰ ਇੱਕ ਦੋ ਦਿਨਾਂ ਬਾਅਦ ਯਾਨੀ ਉਹ ਚਾਂਸ ਵੀ ਖਤਮ ਹੋ ਗਿਆ। ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ। ਹੁਣ ਇੱਥੇ ਇੱਕ ਗੱਲ ਸਮਝਣ ਦੀ ਲੋੜ ਆ, ਕਈ ਵਾਰੀ ਨਾ ਜਦੋਂ ਮੰਨ ਲਓ ਕਿਸੇ ਨਾਲ ਆਪਣਾ ਗੁੱਸਾ ਗਿੱਲਾ ਹੁੰਦਾ ਹਨਾ, ਆਪਾਂ ਕੀ ਕਰਦੇ ਆ, ਆਪਾਂ ਕਹਿੰਦੇ ਨੇ ਚੰਗਾ ਹੋਇਆ ਇਹਦੇ ਨਾਲ ਇਹ ਹੋਇਆ, ਜਾਂ ਵਧੀਆ ਹੋਇਆ ਇਹਦੇ ਨਾਲ ਇਦਾਂ ਹੋਣਾ ਚਾਹੀਦਾ। ਕਦੇ ਵੀ ਇਦਾਂ ਦੀ ਸੋਚ ਨਾ ਦਿਮਾਗ 'ਚ ਲੈ ਕੇ ਆਓ, ਕਿਉਂਕਿ ਜੇ ਆਪਾਂ gurbani ਜਪਦੇ ਆ ਨਾ, ਤੇ ਜੇ gurbani ਦੀ ਕਿਰਪਾ ਆਪਾਂ ਪੂਰੀ ਚਾਹੁੰਦੇ ਆ, ਫਿਰ ਚਾਹੇ ਆਪਣੀ ਕਿਸੇ ਨਾਲ ਬਣਦੀ ਹੈ ਨਹੀਂ ਬਣਦੀ ਆ, ਆਪਾਂ ਕਿਸੇ ਨਾਲ ਬੋਲਦੇ ਆ ਨਹੀਂ ਬੋਲਦੇ ਆ, ਚਾਹੇ ਕਿੰਨਾ ਵੀ ਵੱਡਾ ਗੁੱਸਾ, ਚਾਹੇ ਜਿੰਨੀ ਵੀ ਮਰਜ਼ੀ ਵੱਡੀ ਗੱਲ ਕਿਉਂ ਨਾ ਹੋਵੇ, ਫਿਰ ਵੀ ਆਪਾਂ ਉਹਦੇ ਭਲੇ ਲਈ ਅਰਦਾਸ ਕਰਨੀ ਹੈ। ਗੁਰੂ ਸਾਹਿਬ ਜੀ ਨੇ gurbani ਵਿੱਚ ਸਾਨੂੰ ਇਹੀ ਤਾਂ ਸੰਕੇਤ ਦਿੱਤਾ, ਇਹੀ ਚੀਜ਼ਾਂ ਤਾਂ ਸਾਨੂੰ ਸਮਝਾਈਆਂ ਨੇ। ਤੇ ਜਦੋਂ ਇਹ ਚੀਜ਼ ਆਪਾਂ ਕਰਨੀ ਸ਼ੁਰੂ ਕਰ ਦਿੰਦੇ ਆ ਨਾ, ਤਾਂ ਸਮਝ ਲਓ ਵੀ ਆਪਾਂ gurbani ਤੇ ਪੂਰਨ ਤੌਰ ਤੇ ਜਿਹੜਾ ਅਮਲ ਕਰਨਾ ਉਹ ਸ਼ੁਰੂ ਕਰ ਦਿੱਤਾ। ਤੇ ਦੇਖੋ, ਜਿਹੜਾ ਬ੍ਰਹਮ ਕਵਚ ਦਾ ਪਾਠ ਹੈ ਬਹੁਤ ਸ਼ਕਤੀਸ਼ਾਲੀ ਪਾਠ ਹੈ। ਇਹ ਨਾ ਸਿਰਫ ਦੁੱਖ ਰੋਗ ਨੂੰ ਖਤਮ ਹੁੰਦਾ, ਘਰ ਵਿੱਚੋਂ ਲੜਾਈ ਝਗੜਾ ਹੋਰ ਜਿਹੜੇ ਸੰਕਟ ਆ ਉਹਨਾਂ ਨੂੰ ਵੀ ਖਤਮ ਕਰਦਾ ਹੈ। ਠੀਕ ਹੈ ਜੀ, ਮੈਨੂੰ ਕਾਫੀ ਜਾਣਿਆਂ ਨੇ ਜਿਹੜੀ ਇਹ ਚੀਜ਼ ਬੋਲ ਵੀ ਦਿੱਤੀ ਸੀ ਵੀ ਤੁਹਾਡੇ ਨਾਲ ਤਾਂ ਇੱਦਾਂ ਹੋਇਆ ਸੀ ਤਾਂ ਕਰਕੇ ਉਹਨਾਂ ਨਾਲ ਇੱਦਾਂ ਹੋਇਆ ਜਾਂ ਹਨਾ, ਜਾਂ ਕਈ ਲੋਕ ਹੁੰਦਾ ਹਨਾ ਬੋਲ ਦਿੰਦੇ ਆ। ਪਰ ਮੈਂ ਉਹਨਾਂ ਨੂੰ ਵੀ ਇਹੀ ਚੀਜ਼ ਕਹੀ ਵਾਰ-ਵਾਰ ਵੀ ਨਹੀਂ, ਦੇਖੋ ਚਲੋ ਉਹ ਉਹਨਾਂ ਦੀ ਸੋਚ ਸੀ, ਉਹਨਾਂ ਦਾ ਆਪਣੀ ਮਰਜ਼ੀ ਆ, ਲੇਕਿਨ ਮੇਰੇ ਗੁਰੂ ਨੇ ਮੈਨੂੰ ਚੰਗੇ ਕਰਮ ਕਰਨੇ ਸਿਖਾਏ ਆ ਤੇ ਮੈਂ ਉਸੇ ਰਸਤੇ ਤੇ ਚੱਲਣਾ। ਸੋ ਮੇਰੀ ਤੁਹਾਡੇ ਅੱਗੇ ਵੀ ਇਹੀ ਬੇਨਤੀ ਆ, ਚਾਹੇ ਜੋ ਮਰਜ਼ੀ ਹੋ ਜਾਵੇ, ਚਾਹੇ ਕੋਈ ਕਿੰਨਾ ਵੀ ਤੁਹਾਡੇ ਨਾਲ ਬੁਰਾ ਕਰ ਲਵੇ, ਪਰ ਤੁਸੀਂ ਹਮੇਸ਼ਾ ਉਹਦੇ ਭਲੇ ਦੀ ਅਰਦਾਸ ਹੀ ਕਰਨੀ ਹੈ। ਦੇਖੋ, ਜਦੋਂ ਆਪਾਂ ਅਰਦਾਸ ਕਰਦੇ ਆ, ਐਂਡ ਦੇ ਵਿੱਚ ਆਪਾਂ ਕਹਿੰਦੇ ਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਆਪਾਂ ਉਹਦੇ ਵਿੱਚ ਸਾਰਿਆਂ ਦੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਆ, ਚਾਹੇ ਉਹ ਕੋਈ ਦੁਸ਼ਮਣ ਆ, ਚਾਹੇ ਕੋਈ ਵੈਰੀ ਹੈ, ਚਾਹੇ ਕੋਈ ਮਿੱਤਰ ਹੈ, ਹਰ ਇੱਕ ਦੇ ਲਈ, ਚਾਹੇ ਪਰਿਵਾਰ ਆ, ਚਾਹੇ ਕੋਈ ਅਣਜਾਣ ਬੰਦਾ, ਹਰ ਇੱਕ ਦੇ ਭਲੇ ਦੀ ਆਪਾਂ ਅਰਦਾਸ ਕਰਦੇ ਆ। ਤੇ ਜਦੋਂ ਆਪਾਂ ਦੂਜਿਆਂ ਦੇ ਭਲੇ ਦੀ ਅਰਦਾਸ ਕਰਨੀ ਸ਼ੁਰੂ ਕਰ ਦਿੰਦੇ ਆ ਨਾ, ਤਾਂ ਫਿਰ ਉਦੋਂ ਪਰਮਾਤਮਾ ਦੀ ਕਿਰਪਾ ਸਾਡੇ ਤੇ ਵਧਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਗੁਰੂ ਸਾਹਿਬ ਜੀ ਕਹਿੰਦੇ ਨੇ, ਕਰ ਭਲਾ ਹੋ ਭਲਾ, ਕਰ ਬੁਰਾ ਹੋ ਬੁਰਾ। ਜੇ ਆਪਾਂ ਕਿਸੇ ਦਾ ਬੁਰਾ ਸੋਚਾਂਗੇ, ਜੇ ਮੈਂ ਸੋਚੂੰਗੀ ਇਹਦਾ ਆਹ ਹੋ ਜੇ, ਇਹਦੇ ਬੱਚਿਆਂ ਨੂੰ ਆਹ ਹੋ ਜੇ, ਤਾਂ ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਉੱਤੇ ਪਰਮਾਤਮਾ ਜ਼ਰੂਰ ਦੇਖਦਾ ਹੈ। ਕਦ ਪਰਮਾਤਮਾ ਨੇ ਉਹ ਪਲਟ ਕੇ ਚੀਜ਼ ਆਪਣੇ ਤੇ ਪਾ ਦੇਣੀ ਹੈ, ਕੋਈ ਪਤਾ ਨਹੀਂ। ਸੋ ਠੀਕ ਹੈ, ਕੁਝ ਸਾਡੀਆਂ ਜ਼ਿੰਮੇਵਾਰੀਆਂ ਹੁੰਦੀਆਂ, ਕੁਝ ਸਾਨੂੰ ਡਿਸੀਜਨ ਲੈਣੇ ਪੈਂਦੇ ਨੇ, ਪਰ ਇਸ ਦਾ ਮਤਲਬ ਇਹ ਨਹੀਂ ਕਿ ਅਸੀਂ ਆਪਣੀ ਇਨਸਾਨੀਅਤ ਖੋ ਦਈਏ, ਅਸੀਂ ਇਨਸਾਨ ਹੀ ਆਪਣਾ ਮਤਲਬ ਕਿ ਇੱਕ ਜਾਨਵਰ ਦੀ ਤਰ੍ਹਾਂ ਟਰੀਟ ਕਰਨ ਲੱਗ ਜਾਈਏ, ਹਨਾ। ਤਾਂ ਇਹ ਚੀਜ਼ ਹਮੇਸ਼ਾ ਧਿਆਨ 'ਚ ਰੱਖੋ, ਜੇ ਸਾਡੀਆਂ ਜ਼ਿੰਮੇਵਾਰੀਆਂ ਉੱਧਰ ਹੁੰਦੀਆਂ ਤਾਂ ਕੁਝ ਜ਼ਿੰਮੇਵਾਰੀਆਂ ਸਾਡੇ ਦੂਸਰੇ ਪਰਿਵਾਰ ਵੱਲ ਵੀ ਹੁੰਦੀਆਂ। ਸੋ ਜੇ ਆਪਾਂ ਜ਼ਿਆਦਾ ਕੁਝ ਨਹੀਂ ਕਰ ਸਕਦੇ ਤਾਂ ਆਪਾਂ ਭਲੇ ਦੀ ਅਰਦਾਸ ਤਾਂ ਜ਼ਰੂਰ ਕਰ ਸਕਦੇ ਹਾਂ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਮੇਰਾ ਇੱਕ ਮਕਸਦ ਸੀ ਇਹ ਸੰਦੇਸ਼ ਦੇਣਾ, ਕਿਉਂਕਿ ਆਪਾਂ ਅਕਸਰ ਇਹ ਗਲਤੀ ਕਰ ਲੈਂਦੇ ਆ ਵੀ ਜਦੋਂ ਆਪਾਂ ਬਾਣੀ ਵੀ ਜਪਦੇ ਹੁੰਦੇ ਆ ਨਾ, ਤੇ ਜੇ ਕੋਈ ਮੰਨ ਲਓ ਆਪਣੇ ਨਾਲ ਕਿਸੇ ਨੇ ਆਪਣੇ ਨਾਲ ਕੁਝ ਕੀਤਾ ਜਾਂ ਕਿਸੇ ਨਾਲ ਆਪਣਾ ਗੁੱਸਾ ਗਿੱਲਾ, ਤਾਂ ਆਪਾਂ ਉਹਦੇ ਦੁੱਖ ਦੇ ਵਿੱਚ ਖੁਸ਼ ਹੁੰਦੇ ਆ। ਕਦੇ ਵੀ ਇਹ ਗਲਤੀ ਨਾ ਕਰਿਓ, ਕਦੇ ਵੀ ਕਿਸੇ ਦੇ ਦੁੱਖ ਤੇ, ਕਦੇ ਕਿਸੇ ਗਰੀਬ ਤੇ, ਕਦੇ ਕਿਸੇ ਦੀ ਮੁਸ਼ਕਿਲ ਤੇ, ਕਦੇ ਕਿਸੇ ਦੇ ਸੰਕਟ ਤੇ ਕਦੇ ਖੁਸ਼ ਨਾ ਹੋਵੋ। ਉਹਨੂੰ ਰਸਤਾ ਦਿਓ, ਉਹਨੂੰ ਸਹਾਰਾ ਦਿਓ, ਉਹਦੇ ਨਾਲ ਖੜੋ, ਕਿਉਂਕਿ ਗੁਰੂ ਸਾਹਿਬ ਜੀ ਦੇ ਹੀ ਵਚਨ ਨੇ ਕਿ ਚਾਹੇ ਜੋ ਮਰਜ਼ੀ ਹੋਏ, ਲੋੜਵੰਦ ਦੇ ਨਾਲ ਤੂੰ ਖੜਨਾ, ਆਪਾਂ ਇਸੇ ਰਸਤੇ ਤੇ ਚੱਲਣਾ। ਤੇ ਜੇ ਆਪਾਂ ਆਪਣੇ ਆਪ ਨੂੰ, ਅਗਰ ਮੈਂ ਆਪਣੇ ਅੰਦਰ ਇਹ ਬਦਲਾਵ ਕਰ ਲਏ, ਤੁਸੀਂ ਆਪਣੇ ਅੰਦਰ ਕਰ ਲਏ, ਇਹਦੇ ਨਾਲ ਹੀ ਜਿਹੜਾ ਸਾਡਾ ਸਮਾਜ ਆ ਉਹ ਸੁਧਰ ਸਕਦਾ। ਜੇ ਆਪਾਂ ਦੂਜੇ ਨੂੰ ਇਹ ਕਹਿਣ ਦੀ ਬਜਾਏ ਵੀ ਤੂੰ ਮਾੜੇ ਤੇ ਹੱਸਦਾ ਜਾਂ ਤੂੰ ਕਿਸੇ ਦਾ ਬੁਰਾ ਸੋਚਦਾ, ਉਸ ਦੀ ਬਜਾਏ ਅਗਰ ਆਪਾਂ ਆਪਣਾ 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 ਚੰਗਾ ਕਰ ਲਈਏ ਨਾ, ਤਾਂ ਸਾਰਾ ਸਮਾਜ ਚੰਗਾ ਹੋ ਸਕਦਾ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਹੈ। ਇੱਦਾਂ ਦੀਆਂ ਹੋਰ ਵਧੀਆ ਵਧੀਆ ਵੀਡੀਓਜ਼ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।